ਸਾਈਕਲੋਥੌਨ ਜਿਹੜੀ ਹੈਗੀ ਆ, ਡਰੱਗ ਅਵੇਅਰਨੈਸ ਦੇ ਉੱਤੇ ਆ। ਨਸ਼ਾ ਮੁਕਤ ਪੰਜਾਬ ਇਹਦਾ ਸਲੋਗਨ ਹੈ। ਇਹ ਇੱਥੋਂ ਚੱਲ ਕੇ ਪੂਰੇ ਸ਼ਹਿਰ ਦੇ ਵਿੱਚ ਦੀ ਘੁੰਮ ਕੇ ਲੁੰਬੀਨੀ ਸਟੇਡੀਅਮ ਟਰਮੀਨੇਟ ਕਰੇਗੀ। ਸਾਈਕਲੋਥੌਨ ਆ, ਇਹਦੇ ਅੱਜ ਦੇ ਜਿਹੜੇ ਮਹਿਮਾਨ ਪਹੁੰਚੇ, ਸੈਸ਼ਨ ਜੱਜ ਪਠਾਨਕੋਟ, ਡਿਪਟੀ ਕਮਿਸ਼ਨਰ ਪਠਾਨਕੋਟ।
ਨਸ਼ੇ ਖਿਲਾਫ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਉਪਰਾਲੇ ਕੀਤੇ ਜਾਂਦੇ ਨੇ। ਇਸੀ ਕੜੀ ਤਹਿਤ ਅੱਜ ਪਠਾਨਕੋਟ ਸ਼ਹਿਰ ਵਿੱਚ ਫੌਜ ਦੇ ਜਵਾਨਾਂ ਤੇ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਸਾਂਝੇ ਤੌਰ ਤੇ ਨਸ਼ਿਆਂ ਖਿਲਾਫ ਸਾਈਕਲ ਰੈਲੀ ਕੱਢੀ ਗਈ। ਇਸ ਮੌਕੇ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਇਸ ਰੈਲੀ ਦਾ ਆਯੋਜਨ ਕਰਨ ਦਾ ਮੁੱਖ ਮਕਸਦ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਪ੍ਰੇਰਿਤ ਕਰਨਾ ਹੈ ਅਤੇ ਜਿਹੜੇ ਨੌਜਵਾਨ ਅਜੇ ਵੀ ਨਸ਼ੇ ਦੀ ਗ੍ਰਿਫਤ ਵਿੱਚ ਨੇ, ਉਹਨਾਂ ਨੂੰ ਇਸ ਨਸ਼ੇ ਤੋਂ ਬਚਣ ਲਈ ਜਾਗਰੂਕ ਕਰਨਾ ਹੈ। ਉਹਨਾਂ ਕਿਹਾ ਕਿ ਅੱਜ 500 ਤੋਂ ਵੱਧ ਨੌਜਵਾਨ ਅਤੇ ਸ਼ਹਿਰ ਵਾਸੀ ਇਸ ਸਾਈਕਲ ਰੈਲੀ ਦਾ ਹਿੱਸਾ ਬਣੇ ਨੇ। ਇਹ ਸਾਈਕਲ ਰੈਲੀ ਪਠਾਨਕੋਟ ਸ਼ਹਿਰ ਦੇ ਵੱਖ-ਵੱਖ ਚੌਰਾਹਿਆਂ ਵਿੱਚੋਂ ਹੁੰਦੀ ਹੋਈ ਖੇਡ ਸਟੇਡੀਅਮ ਲੁੰਬੀਨੀ ਵਿਖੇ ਸਮਾਪਤ ਹੋਈ। ਉਹਨਾਂ ਦੱਸਿਆ ਕਿ ਇਸ ਰੈਲੀ ਵਿੱਚ ਨੌਜਵਾਨਾਂ ਨੇ ਵੀ ਭਾਰੀ ਉਤਸ਼ਾਹ ਦਿਖਾਇਆ ਤੇ ਉਹ ਨੌਜਵਾਨਾਂ ਨੂੰ ਸਮੇਂ-ਸਮੇਂ ਤੇ ਨਸ਼ਿਆਂ ਦੇ ਖਤਰਿਆਂ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹਿਣਗੇ।
ਦੇਖੋ, ਅੱਜ 15 ਮਾਰਚ ਨੂੰ ਇੱਕ ਪਠਾਨਕੋਟ ਪੁਲਿਸ ਵੱਲੋਂ ਸਾਈਕਲੋਥੌਨ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਤਕਰੀਬਨ 550 ਦੇ ਕਰੀਬ ਸਾਈਕਲਿਸਟ ਜਿਹੜੇ ਪਾਰਟਿਸਿਪੇਟ ਕਰ ਰਹੇ ਆ। ਇਹ ਸਾਈਕਲੋਥੌਨ ਜਿਹੜੀ ਹੈਗੀ ਆ, ਡਰੱਗ ਅਵੇਅਰਨੈਸ ਦੇ ਉੱਤੇ ਆ। ਨਸ਼ਾ ਮੁਕਤ ਪੰਜਾਬ ਇਹਦਾ ਸਲੋਗਨ ਹੈ। ਇਹ ਇੱਥੋਂ ਚੱਲ ਕੇ ਪੂਰੇ ਸ਼ਹਿਰ ਦੇ ਵਿੱਚ ਦੀ ਘੁੰਮ ਕੇ ਲੁੰਬੀਨੀ ਸਟੇਡੀਅਮ ਟਰਮੀਨੇਟ ਕਰੇਗੀ ਔਰ ਦੋ ਜਗ੍ਹਾ ਇਹ ਖੜ੍ਹੀ ਹੋਏਗੀ, ਜਿੱਥੇ ਕਿ ਲੋਕਾਂ ਨੂੰ ਇਸ ਬਾਰੇ ਸੰਦੇਸ਼ ਦਿੱਤਾ ਜਾਏਗਾ ਕਿ ਸਿਹਤਮੰਦ ਜੀਵਨ ਕਿਵੇਂ ਬਤੀਤ ਕਰਨਾ ਹੈ। ਔਰ ਇਹ ਜਿਹੜੀ ਸਾਈਕਲਥੌਨ ਆ, ਇਹਦੇ ਅੱਜ ਦੇ ਜਿਹੜੇ ਮਹਿਮਾਨ ਪਹੁੰਚੇ, ਸੈਸ਼ਨ ਜੱਜ ਪਠਾਨਕੋਟ, deputy commissioner Pathankot brigadier Chaubey, air force, BSF ਔਰ ਆਰਮੀ ਦੇ ਜਿਹੜੇ ਹੈਗੇ ਆ ਕਮਾਂਡਿੰਗ ਆਫੀਸਰ ਲੈਵਲ ਦੇ ਅਫਸਰ ਨੇ। ਇਹਦੇ ਚ BSF, army, Punjab police, biking club, ਇਹ ਸਾਰੇ ਪਾਰਟਿਸਿਪੇਟ ਕਰ ਰਹੇ ਆ। Thank you.
Pathankot ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।